ਇਹ ਹੈ ਸਿੰਘੂ Kisan Jim. ਹਰ ਤਰ੍ਹਾਂ ਦੇ ਜਿਮ ਦਾ ਇਕਵਿਪਮੈਂਟ ਇੱਥੇ ਅਵੇਲੇਬਲ ਹੈ। ਇਹ ਕਿਸਾਨਾਂ ਵਾਸਤੇ ਲਾਇਆ ਗਿਆ ਹੈ ਤਾਂ ਕਿ ਜੋ ਕਿਸਾਨ ਅੱਕਣ ਨਾ, ਥੱਕਣ ਨਾ ਤੇ ਹਰ ਤਰ੍ਹਾਂ ਦੀ ਆਪਦੀ ਐਕਸਰਸਾਈਜ਼ ਵੀ ਜੋ ਕਰਨਾ ਚਾਹੁੰਦੇ ਨੇ, ਉਹ ਇੱਥੇ ਕਰ ਸਕਦੇ ਨੇ। ਹਰ ਤਰ੍ਹਾਂ ਦਾ ਇਕਵਿਪਮੈਂਟ ਲਾਇਆ ਹੈ। ਕੁਝ ਲੋਕ ਇੱਥੇ ਕਰ ਰਹੇ ਨੇ ਐਕਸਰਸਾਈਜ਼। ਇਹ ਆਪਾਂ ਹੁਣ ਇਹਨਾਂ ਦੇ ਇੰਚਾਰਜ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਕਿੱਥੇ, ਕਿਹੜੀ ਜਗ੍ਹਾ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੱਛਾ, ਤੇ ਕਦੋਂ ਤੋਂ ਚਲਾ ਰਹੇ ਹੋ ਤੇ ਜਿਮ ਤੁਸੀਂ?
ਹਾਂਜੀ। ਇਹ ਜੀ ਸਾਡੇ ਅਸੀਂ 28 ਤਰੀਕ ਨੂੰ ਆਏ ਸੀਗੇ ਤੇ ਪਹਿਲਾਂ ਤਾਂ ਸਾਡਾ ਆਪਣਾ ਚੱਲਦਾ ਸੀਗਾ ਵੀ ਜਿਹੜਾ ਕੋਲਗੇਟ, ਬ੍ਰਸ਼, ਸਾਰਾ ਹੀ ਸਾਬਣ ਵਗੈਰਾ, ਸਰਫ ਵਗੈਰਾ, ਤੇ ਬਾਅਦ ਦੀ ਅਸੀਂ ਪਹਿਲੀ ਤਰੀਕ ਨੂੰ ਇਹ ਲੈ ਕੇ ਆਂਦਾ ਸਮਾਨ ਜਿਮ ਦਾ।
ਇਹ ਜਿਮ ਦੇ ਨਾਲ ਨਾਲ ਦਵਾਈਆਂ ਦਾ ਵੀ ਲੰਗਰ ਲਾਈ ਬੈਠੇ ਨੇ। ਕਾਫੀ ਤਰ੍ਹਾਂ ਦੀਆਂ ਦਵਾਈਆਂ ਦਵੂਈਆਂ ਇੱਥੇ ਰੱਖ ਕੇ ਬੈਠੇ ਨੇ। ਬੀਪੀ ਵੀ ਚੈੱਕ ਕਰ ਰਹੇ ਨੇ, ਬਲੱਡ ਪ੍ਰੈਸ਼ਰ ਤੇ ਹੋਰ ਸ਼ੂਗਰ ਦੀ ਸਾਰੀ ਟੈਸਟਿੰਗ ਦਾ, ਯਾਨੀ ਛੋਟੀ ਮੋਟੀ ਜਿਹੜੀ ਮੈਡੀਕਲ ਏਡ ਹੈ, ਸਾਰਿਆਂ ਦਾ ਇੱਥੇ ਇਹਨਾਂ ਨੇ ਪ੍ਰਬੰਧ ਕੀਤਾ। ਹੁਣ ਤੇ ਲੋਹੜੀ ਆ ਗਈ ਤੇ ਇਹ ਲੋਹੜੀ ਦਾ ਸਮਾਨ ਵੀ ਤਿਆਰ ਕਰੀ ਬੈਠੇ ਨੇ ਤੇ ਲੱਗਦਾ ਸਿੰਘ ਲੋਹੜੀ ਇੱਥੇ ਹੀ ਮਨਾਉਣਗੇ ਜੇ ਮੋਦੀ ਨਾ ਮੰਨਿਆ ਤਾਂ। ਪਰ ਅਸੀਂ ਚਾਹਾਂਗੇ ਜੇ ਸਰਕਾਰ ਮੰਨ ਜੇ ਤੇ ਇਹ ਵੀ ਜਾ ਕੇ ਆਪਦੇ ਘਰ ਲੋਹੜੀ ਮਨਾ ਲੈਣ ਤੇ ਸਰਕਾਰ ਵੀ ਮਾੜੀ ਮੋਟੀ ਆਪਦੀ ਨੀਂਦ ਚੋਂ ਜਾਗ ਜੇ ਤੇ ਚੈਨ ਦੀ ਨੀਂਦ ਦੁਬਾਰੇ ਸੌਂ ਜੇ ਇਹ ਬਿੱਲਾਂ ਨੂੰ ਵਾਪਸ ਲੈ ਕੇ। ਨਹੀਂ ਤਾਂ ਕਿਸਾਨਾਂ ਨੇ ਇੱਥੇ ਸਾਰਾ ਇੰਤਜ਼ਾਮ ਕਰ ਲਿਆ। ਲੋਹੜੀ ਤੋਂ ਬਾਅਦ ਵੀ ਸ਼ਾਇਦ ਲੱਗਦਾ ਜਿਸ ਤਰ੍ਹਾਂ ਸ਼ੈੱਡ ਵਗੈਰਾ ਤਿਆਰ ਕੀਤੇ ਨੇ ਤੇ ਸ਼ਾਇਦ ਲੋਹੜੀ ਤੋਂ ਬਾਅਦ ਵੀ ਕਿਸਾਨ ਇੱਥੇ ਓਨਾ ਚਿਰ ਡਟੇ ਰਹਿਣਗੇ ਜਿੰਨਾ ਚਿਰ ਜੋਸ਼ ਦੀ ਕੋਈ ਕਮੀ ਕਿਤੇ ਵੀ ਨਜ਼ਰ ਨਹੀਂ ਆਈ। ਤਕਰੀਬਨ 7 ਕਿਲੋਮੀਟਰ 'ਚ ਦੋਨੇ ਪਾਸੇ ਰੋਡ ਦੇ ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਨੇ, ਲੰਗਰ ਲੱਗੇ ਨੇ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਗਰਾਊਂਡ ਤੋਂ ਅਸਲੀ ਰਿਪੋਰਟ, ਅਸਲੀ ਕਿਸਾਨਾਂ ਦੀ ਆਵਾਜ਼ ਤੁਹਾਨੂੰ ਦਿਖਾ ਰਿਹਾ ਡਿਸਕਵਰ ਪਲੱਸ, ਜੋ ਬੋਲੇਗਾ ਸੱਚ, ਦਿਖਾਵੇਗਾ ਸੱਚ। ਜਗਦੀਪ ਘੁੰਮਣ ਦੇ ਨਾਲ ਮੈਂ ਦਰਸ਼ਨ ਢਿੱਲੋਂ, ਸਿੰਘੂ ਬਾਰਡਰ, ਦਿੱਲੀ।